ਹਾਂਜੀ, ਕੀ ਨਾਮ ਹੈ?
ਗੁਰਸੇਵਕ ਸਿੰਘ।
ਤੇ ਕੀ ਗੱਲ ਹੋਈ ਹੈ, ਕਿਸ ਤਰ੍ਹਾਂ ਘਟਨਾ ਵਾਪਰੀ ਹੈਗੀ ਸਾਰੀ?
ਸਰ, ਇੱਕ ਖਾਲਸਾ ਜੀ ਆਏ ਸੀਗੇ ਜੀ, ਪਰਚੀ ਆਨਲਾਈਨ ਸਿਸਟਮ ਆ ਨਾ ਸਾਰਾ, ਪਰਚੀ ਕੱਟਤੀ ਸੀ ਉਹਨਾਂ ਦੀ। ਉਹਨਾਂ ਨੇ ਇੱਕ ਡਾਕਟਰ ਤੋਂ ਦਵਾਈ ਲੈ ਕੇ ਤੇ ਦਵਾਈ ਲੈ ਲਈ, ਦਿਖਾ ਕੇ ਦਵਾਈ ਲੈ ਲਈ। ਦੁਬਾਰੇ ਫੇਰ ਆ ਗਏ ਉਹ, ਹੋਰ ਡਾਕਟਰ ਤੋਂ ਦਿਖਾ ਕੇ ਦਵਾਈ, ਡਿਸਪੈਂਸਰੀ 'ਚ ਵਗ ਗਏ ਵੀ ਦਵਾਈ ਦੇ ਦਿਓ। ਕਹਿੰਦੇ ਵੀ ਆਨਲਾਈਨ ਹੋ ਗਈ ਪਰਚੀ ਤੇ ਦਵਾਈ, ਵੀ ਇਹ ਦੁਬਾਰੇ ਨਹੀਂ ਮਿਲਦੀ ਹੁੰਦੀ, ਜਾਂ ਪਰਚੀ ਨਵੀਂ ਕਟਾ ਲਿਆ, ਨਹੀਂ ਕੱਲ੍ਹ ਨੂੰ ਮਿਲੂਗੀ, ਦੁਬਾਰੇ ਰਿਕਾਰਡ ਚੜ੍ਹ ਨਹੀਂ ਸਕਦਾ ਹੁੰਦਾ। ਉਹ ਸਾਡੇ ਕੋਲੇ ਆ ਕੇ ਮਿਸਬਿਹੇਵ ਕਰਨ ਲੱਗ ਗਏ, ਪੁੱਠਾ ਸਿੱਧਾ ਬੋਲਣ ਲੱਗ ਗਏ। ਕੁੜੀ ਨਾਲ ਬੈਠੀ ਹੈਗੀ ਨਾਲ, ਉਹਨੂੰ ਗਾਲਾਂ ਗੂਲਾਂ ਕੱਢਣ ਲੱਗ ਗਿਆ ਕਿ ਕਹਿੰਦਾ ਤੁਸੀਂ ਲੁੱਟ ਮਚਾਉਣੇ ਹੋ, 10 ਰੁਪਏ ਲੈਂਦੇ ਹੋ। ਮੈਂ ਬਾਬਾ ਤੂੰ ਵਗ ਜਾ ਵੀ, ਨਾਲ ਪ੍ਰੈਗਨੈਂਟ ਲੇਡੀਜ਼ ਖੜੀਆਂ ਸੀਗੀਆਂ, ਪੇਸ਼ੈਂਟ ਉਧਰ ਫੀਮੇਲ ਵਾਲੀ ਲਾਈਨ 'ਚ ਆ ਕੇ ਖੜ ਗਿਆ ਉਹ। ਤੇ ਮੈਂ ਪਰਚੀ ਕੱਢ ਕੇ ਬਾਹਰ ਫੜਾ ਦਿੱਤੀ, ਮੈਂ ਕਿਹਾ ਬਾਬਾ ਤੂੰ ਵਗ ਜਾ, ਤੜਕੇ ਆ ਕੇ ਲੈ ਜਾਓ ਤੁਸੀਂ ਦਵਾਈ ਵੀ, ਤੇ ਨਹੀਂ ਨਵੀਂ ਪਰਚੀ ਕਟਾ ਲਓ। ਤੇ ਉਹਨੇ ਗਾਲ ਗੂਲ ਕੱਢੀ ਮੈਨੂੰ, ਕਹਿੰਦਾ ਵੀ ਤੂੰ ਬਾਹਰ ਆ ਜਾ, ਕਹਿੰਦਾ ਮੈਂ ਦੇਖ ਲੈਨਾ ਗਾ। ਤੇ ਫਿਰ ਬਾਹਰ ਪਿੱਛੋਂ ਦੀ ਆ ਕੇ ਜਦੋਂ ਮੈਂ ਬਾਹਰ ਗਿਆ ਮਾੜਾ ਜਿਹਾ, ਤੇ ਮੈਨੂੰ ਨਹੀਂ ਪਤਾ ਸੀ ਉਹਨਾਂ ਕੋਲ ਕਿਰਪਾਨ ਆ, ਮੈਨੂੰ ਤਾਂ ਐਂ ਸੀ ਨਹੀਂ ਹੱਥ, ਉਹਨਾਂ ਨੇ ਜਾ ਕੇ ਸਿੱਧੀ ਕਿਰਪਾਨ ਮੇਰੇ ਕੰਨੀ ਨੂੰ ਛੱਡਤੀ। ਮੈਂ ਮੂਹਰੇ ਹੱਥ ਕਰਿਆ ਸੀ, ਹੱਥ ਤੇ ਲੱਗ ਹਾਂਜੀ ਹਾਂਜੀ, ਕਹਿੰਦੇ ਸੀ ਤੂੰ ਛੱਡ ਦੇ, ਮੈਂ ਹੱਥ ਨਾਲ ਫੜ ਲਈ ਸੀਗੀ ਕਿਰਪਾਨ ਮੈਂ।
ਮਾਰਨ ਦੀ ਨੀਅਤ ਕੀ ਹੈ?
ਉਹ ਤੋਂ ਬਾਅਦ ਵੀ ਕਹਿੰਦੇ ਤੂੰ ਛੱਡ ਦੇ ਇੱਕ ਵਾਰੀ, ਤੈਨੂੰ ਫਿਰ ਮੈਂ ਮਾਰੂੰਗਾ ਕਹਿੰਦਾ।
ਡਾਕਟਰ ਸਾਹਿਬ, ਕੀ ਮਸਲਾ ਹੋਇਆ ਤੇ ਕੀ ਤੁਹਾਡੀ ਮੰਗ ਹੈਗੀ, ਕਿਸ ਤਰ੍ਹਾਂ ਦੀ ਮੁਸ਼ਕਲ ਲੈ ਕੇ ਆਉਂਦੀ ਹੈ?
ਸਰ, ਮੈਂ ਡਾਕਟਰ ਜਗਰੂਪ ਸਿੰਘ ਹਾਂ। ਇੱਥੇ Talwandi sabo ਸਿਵਲ ਹਸਪਤਾਲ ਦੇ ਵਿੱਚ ਜਿੱਥੇ ਪਰਚੀਆਂ ਕੱਟ ਰਹੇ ਹਾਂ, ਉੱਥੇ ਇੱਕ ਨਿਹੰਗ ਬਾਣੇ ਦੇ ਵਿੱਚ ਸੀਗਾ ਇੱਕ ਪੁਰਸ਼, ਉਹਨੇ ਪਰਚੀ ਵਾਲੀ ਲੜਕੀ ਨਾਲ ਕਾਫੀ ਬਹਿਸਬਾਜ਼ੀ ਕੀਤੀ, ਉਹਨੂੰ ਗਾਲੀ ਗਲੋਚ ਵੀ ਕੀਤਾ। ਇਹਨੂੰ ਜਦੋਂ ਆਬਜੈਕਟ ਕੀਤਾ, ਉਹਦੇ ਨਾਲ ਉਹਦੇ ਕੁਲੀਗ ਨੇ ਉੱਥੇ, ਜੋ ਸਾਡਾ ਕੰਪਿਊਟਰ ਉਪਰੇਟਰ ਹੈ, ਉਹਨੇ ਉਸ ਦੇ ਉੱਤੇ ਤਲਵਾਰ ਨਾਲ ਹਮਲਾ ਕੀਤਾ। ਹਮਲਾ ਉਹਦੇ ਸਿਰ ਤੇ ਕੀਤਾ ਗਿਆ ਸੀ, ਪਰ ਉਹਨੇ ਆਪਣੇ ਹੱਥ ਨਾਲ ਉਹਦਾ ਬਚਾਅ ਕਰ ਲਿਆ। ਉਹਦੇ ਕਾਫੀ ਇੰਜਰੀ ਆਈ ਹੈ, ਉਹ ਸਾਡੇ ਕੋਲ ਐਡਮਿਟਡ ਹੈ। ਅਸੀਂ ਇਸ ਮਸਲੇ ਦੀ ਕਾਫੀ ਨਿੰਦਾ ਕਰਦੇ ਹਾਂ, ਕਿਉਂਕਿ ਇਹੋ ਜਿਹੇ ਮਸਲੇ ਜਿਹੜੇ ਸਿਹਤ ਵਰਕਰ ਨੇ ਉਹਨਾਂ ਦੇ ਉੱਤੇ ਇਸ ਤਰ੍ਹਾਂ ਦੇ ਹਮਲਿਆਂ ਦੇ ਕੋਈ ਇਹ ਪਹਿਲਾ ਮਸਲਾ ਨਹੀਂ ਹੈਗਾ। ਇਹ ਬਹੁਤ ਮਸਲੇ ਅਕਸਰ ਹੁੰਦੇ ਰਹਿੰਦੇ ਨੇ। ਪਿਛਲੇ ਲਗਭਗ 1.5-2 ਸਾਲਾਂ ਤੋਂ ਅਸੀਂ ਵਾਰ-ਵਾਰ ਸਾਨੂੰ ਧਰਨੇ ਦੇ ਕੇ ਸਰਕਾਰ ਨੂੰ ਇਹ ਦੱਸਣਾ ਪੈਂਦਾ ਹੈ ਕਿ ਸਾਨੂੰ ਸੁਰੱਖਿਆ ਦੀ ਲੋੜ ਹੈ। ਦਿਨ ਰਾਤ ਇੱਥੇ ਲੜਾਈਆਂ ਵਾਲੇ ਕੇਸ ਪਰਚੇ ਆਉਂਦੇ ਨੇ, ਕਈ ਵਾਰੀ ਸ਼ਰਾਬੀ ਹਾਲਤ 'ਚ ਵੀ ਹੁੰਦੇ ਨੇ, ਉਹ ਵੀ ਸਾਡੇ ਨਾਲ ਰਾਤ ਨੂੰ ਬਹਿਸ ਕਰਦੇ ਨੇ, ਉਸ ਸਮੇਂ ਵੀ ਇਸ ਤਰ੍ਹਾਂ ਦੇ ਇਨਸੀਡੈਂਟਸ ਹੋ ਜਾਂਦੇ ਨੇ। ਇਹ ਬੜੀ ਮੰਦਭਾਗੀ ਘਟਨਾ ਹੈ ਜਿਹੜੀ ਕਿ ਬਾਰ-ਬਾਰ ਕਿਸੇ ਨਾ ਕਿਸੇ ਜਗ੍ਹਾ ਤੇ ਹੁੰਦੀ ਰਹਿੰਦੀ ਹੈ। ਪੰਜਾਬ 'ਚ ਵੀ ਸੁਣਦੇ ਹਾਂ ਅਸੀਂ, ਪੰਜਾਬ ਤੋਂ ਬਾਹਰ ਵੀ ਸੁਣਦੇ ਹਾਂ। ਤੇ ਇਸ ਕਰਕੇ ਅਸੀਂ ਸਰਕਾਰ ਨੂੰ ਪਹਿਲਾਂ ਵੀ ਮੰਗ ਕਰਦੇ ਰਹੇ ਹਾਂ ਬਾਰ-ਬਾਰ। ਸਰਕਾਰ ਵੱਲੋਂ ਸਾਨੂੰ ਭਰੋਸਾ ਦਿੱਤਾ ਗਿਆ ਹੈ ਕਿ ਤੁਹਾਨੂੰ ਅਸੀਂ ਸਿਕਿਉਰਿਟੀ ਗਾਰਡ ਪ੍ਰੋਵਾਈਡ ਕਰਾਂਗੇ, ਪਰ ਅੱਜ ਤੱਕ ਲਗਭਗ 8-9 ਮਹੀਨਿਆਂ ਦੀ ਲਗਾਤਾਰ ਗੱਲਬਾਤ ਤੋਂ ਬਾਅਦ ਵੀ ਸਾਡੇ ਕੋਲੇ ਕਿਸੇ ਵੀ ਤਰ੍ਹਾਂ ਦੀ ਸਿਕਿਉਰਿਟੀ ਦਾ ਕੋਈ ਪ੍ਰਬੰਧ ਨਹੀਂ ਹੋਇਆ। ਇਸ ਮੁੱਦੇ ਤੇ ਸਾਡਾ ਜਿਹੜਾ ਸਾਰਾ ਸਟਾਫ ਹੈ ਉਹ ਰੋਸ ਦੇ ਵਿੱਚ ਹੈ। ਇਹਨਾਂ ਸਾਰਿਆਂ ਨੇ ਕੰਮ ਬੰਦ ਕਰ ਦਿੱਤਾ ਹੈਗਾ ਅੱਜ। ਇਸ ਆਸ ਦੇ ਵਿੱਚ, ਇਸ ਉਮੀਦ ਦੇ ਵਿੱਚ ਅਸੀਂ ਇਹ ਸਰਕਾਰ ਨੂੰ ਇੱਕ ਆਪਦਾ ਸੁਨੇਹਾ ਲਾਉਣਾ ਚਾਹੁੰਦੇ ਹਾਂ ਕਿ ਸਾਨੂੰ ਉਹ ਸਿਕਿਉਰਿਟੀ ਪ੍ਰੋਵਾਈਡ ਕਰੇ। ਜੇ ਅਸੀਂ ਖੁਦ ਹੀ ਸੁਰੱਖਿਅਤ ਨਹੀਂ ਹੈਗੇ, ਫਿਰ ਅਸੀਂ ਲੋਕਾਂ ਦਾ ਇਲਾਜ ਕਿਵੇਂ ਕਰ ਸਕਦੇ ਹਾਂ? ਡਰ ਦੇ ਮਾਹੌਲ ਦੇ ਵਿੱਚ ਡਾਕਟਰੀ ਨਹੀਂ ਹੋ ਸਕਦੀ। ਇਸ ਕਰਕੇ ਸਰਕਾਰ ਨੂੰ ਇਸ ਮਸਲੇ ਨੂੰ ਕਾਫੀ ਸੀਰੀਅਸਲੀ, ਗੰਭੀਰਤਾ ਨਾਲ ਲੈਣਾ ਚਾਹੀਦਾ ਹੈ, ਸਾਨੂੰ ਉਹ ਸੁਰੱਖਿਆ ਪ੍ਰੋਵਾਈਡ ਕਰੇ। ਜਿੰਨਾ ਚਿਰ ਸਰਕਾਰ ਦਾ ਕੋਈ ਆਪਣਾ ਏਜੰਡਾ ਨਹੀਂ ਬਣਦਾ ਸੁਰੱਖਿਆ ਦਾ, ਅਸੀਂ ਲੋਕਲ ਪ੍ਰਸ਼ਾਸਨ ਨੂੰ ਪੁਲਿਸ ਪ੍ਰਸ਼ਾਸਨ ਨੂੰ ਵੀ ਬੇਨਤੀ ਕੀਤੀ ਹੈ ਕਿ ਸਾਡੇ ਕੋਲੇ ਉਹ ਪੁਲਿਸ ਦੀ ਜਿਹੜੀ ਹੈ ਤਫਰੀ ਵਧਾਵੇ, ਉਹ ਆਪਣੇ ਗੇੜੇ ਮਾਰੇ, ਕਿਉਂਕਿ ਇਸ ਤਰ੍ਹਾਂ ਦੇ ਇਨਸੀਡੈਂਟਸ ਨੂੰ ਫੇਰ ਹੀ ਘਟਾਇਆ ਜਾ ਸਕਦਾ। ਤੇ ਹੁਣ ਸਾਡੀ ਇਹ ਮੰਗ ਸੀ ਕਿ ਸਾਨੂੰ ਦੋ ਮੁਲਾਜ਼ਮ ਘੱਟੋ ਘੱਟ ਜਦੋਂ ਸਾਡੇ ਬਹੁਤ ਜ਼ਿਆਦਾ ਭੀੜ ਹੋਵੇ, ਉਸ ਸਮੇਂ ਸਾਨੂੰ ਦਿੱਤੇ ਜਾਣ ਤਾਂ ਕਿ ਸਾਡੀ ਸੁਰੱਖਿਆ ਦਾ ਪ੍ਰਬੰਧ ਹੋ ਸਕੇ।
ਸਰ, ਇਹ ਜੋ ਘਟਨਾ ਵਾਪਰੀ ਹੈ, ਇਹ ਓਟ ਸੈਂਟਰ ਤੇ ਕੋਈ ਨਸ਼ੇ ਦੀਆਂ ਗੋਲੀਆਂ ਲੈਣ ਆਇਆ ਸੀ ਜਾਂ?
ਨਹੀਂ, ਇਹ ਓਟ ਸੈਂਟਰ ਦੇ ਵਿੱਚ ਨਹੀਂ ਵਾਪਰੀਆਂ। ਓਟ ਸੈਂਟਰ ਦੇ ਵਿੱਚ ਰੋਜ਼ ਹੀ ਗਾਲੀ ਗਲੋਚ ਤੇ ਝਗੜੇ ਦੀਆਂ ਘਟਨਾਵਾਂ ਹੁੰਦੀਆਂ ਰਹਿੰਦੀਆਂ ਨੇ, ਜਿਹੜੀਆਂ ਕਿ ਅਸੀਂ ਆਮ ਤੌਰ ਤੇ ਨਹੀਂ ਰਿਪੋਰਟ ਕਰਦੇ। ਇਹ ਉਹ ਮੁਲਾਜ਼ਮ ਜਿਹੜਾ ਮਰੀਜ਼ ਸੀ, ਇਹ ਓਟ ਨਾਲ ਹੀ ਸੰਬੰਧਿਤ ਸੀ, ਪਰ ਇਹ ਦਵਾਈ ਇੱਧਰ ਜਿਹੜੀ ਮੇਨ ਪਰਚੀ ਕੱਟਦੇ ਹਾਂ ਅਸੀਂ ਉੱਧਰ ਲੈਣ ਆਇਆ ਸੀ ਪਰਚੀ, ਉੱਥੇ ਪਰਚੀ ਤੇ ਬਹਿਸ ਹੋਈ ਹੈ ਜੀ।
ਸਰ, ਮੰਗ ਹੁਣ ਕੀ ਹੈ?
ਸਾਡੀ ਮੰਗ ਇਹ ਹੈ ਕਿ ਜਿਹੜਾ ਵੀ ਜ਼ਰੂਰੀ ਕਾਨੂੰਨੀ ਕਾਰਵਾਈ ਇਸ ਵਿਅਕਤੀ ਦੇ ਖਿਲਾਫ ਹੋਣੀ ਚਾਹੀਦੀ ਹੈ, ਪਲੱਸ ਇਹੋ ਜਿਹੀਆਂ ਘਟਨਾਵਾਂ ਨੂੰ ਘਟਾਉਣ ਵਾਸਤੇ ਸਾਨੂੰ ਸੁਰੱਖਿਆ ਮੁਹੱਈਆ ਕਰਾਉਣੀ ਚਾਹੀਦੀ ਹੈ, ਲੋਕਲ ਪੱਧਰ ਤੇ ਹੋਵੇ ਚਾਹੇ ਸਰਕਾਰ ਪੱਧਰ ਤੇ, ਜੋ ਵੀ ਇਹਦਾ ਫੈਸਲਾ ਹੋਵੇ, ਅਸੀਂ ਇਹ ਸੁਰੱਖਿਆ ਦੀ ਮੰਗ ਕਰਦੇ ਹਾਂ।
ਕੀ ਮਸਲਾ ਹੋਇਆ ਸਾਰਾ ਇਹ?
ਅੱਜ ਸਵੇਰੇ ਮਾਰਨਿੰਗ ਦੀ ਗੱਲ ਹੈ ਜੀ, 11:30, 12, 12 ਕੁ ਵਜੇ ਦੇ ਦਰਮਿਆਨ ਐਸਐਮ ਆਫਿਸ ਵਿੱਚ ਮੈਂ ਬੈਠਾ ਸੀ। ਨਾਲ ਦੀ ਨਾਲ ਇੱਕ ਸਾਡੇ ਕੰਪਿਊਟਰ ਉਪਰੇਟਰ ਆਏ ਦੋ ਦੋ, ਇੱਕ ਤਰਸੇਮ ਤੇ ਗੁਰਸੇਵਕ। ਗੁਰਸੇਵਕ ਦੇ ਸੱਟ ਵੱਜੀ ਹੋਈ ਸੀ ਤੇ ਸਡਨਲੀ ਉਹਨਾਂ ਨੇ ਮੈਨੂੰ ਦੱਸਿਆ ਕਿ ਕੋਈ ਪੇਸ਼ੈਂਟ ਕਾਲੂ ਸਿੰਘ ਨਾਮ ਦਾ ਆਇਆ ਸੀ ਇੱਥੇ, 60 ਸਾਲ ਉਮਰ ਦੱਸੀ ਜਾ ਰਹੀ ਹੈ ਉਸਦੀ, ਪਿੰਡ ਭਾਗੀ ਬੰਦਰ ਤੋਂ ਦੱਸ ਰਿਹਾ ਹੈ। ਤੇ ਉਹ ਆਇਆ, ਉਸਨੇ ਉਹ ਪਰਚੀ ਨੂੰ ਲੈ ਕੇ, ਪਰਚੀ ਫੀਸ ਨੂੰ ਲੈ ਕੇ ਉਸ ਨਾਲ ਸਾਡੇ ਕੰਪਿਊਟਰ ਉਪਰੇਟਰ ਨਾਲ ਕੋਈ ਤਕਰਾਰ ਹੋਇਆ। ਉਸਨੇ ਪਰਚੀ ਫੀਸ 10 ਰੁਪਏ ਭਰਾਉਣ ਵਾਸਤੇ ਕਹੀ ਹੋਣੀ ਹੈ, ਉਹਨਾਂ ਨੇ ਕਿਹਾ ਉਹਨਾਂ ਕੋਈ ਅਸੀਂ ਪਹਿਲਾਂ ਭਰੀ ਵੀ ਹੈ ਕੋਈ, ਉਸ ਨੂੰ ਲੈ ਕੇ ਤਕਰਾਰ ਪਤਾ ਲੱਗਿਆ। ਅਜੇ ਪੂਰੀ ਤਾਂ ਗੱਲਬਾਤ ਛਾਣਬੀਨ ਅਧੀਨ ਹੈ। ਉਹਦੇ ਬਾਅਦ ਜਦੋਂ ਉਸਨੇ ਪਰਚੀ ਫੀਸ ਭਰਾਉਣ ਲਈ ਕਿਹਾ ਤਾਂ ਉਹ ਇਸ ਗੱਲ ਨੂੰ ਲੈ ਕੇ ਹੀ ਉਸਨੂੰ ਗੁੱਸਾ ਆ ਗਿਆ ਕਾਲੂ ਸਿੰਘ ਨੂੰ। ਉਸਨੇ ਸਡਨਲੀ ਉਸ ਤੇ ਅਟੈਕ ਕੀਤਾ ਕਿਰਪਾਨ ਨਾਲ, ਜੋ ਅੱਜ ਉਸਨੇ ਗੁਰਸੇਵਕ ਸਿੰਘ ਦੀ ਸਟੇਟਮੈਂਟ ਜੋ ਮੈਨੂੰ ਦੱਸਿਆ ਉਸਨੇ। ਤਾਂ ਅਟੈਕ ਤੋਂ ਬਾਅਦ ਉਹਦੇ ਇੱਥੇ ਹੱਥ ਤੇ ਕਾਫੀ 2 ਇੰਚ ਲੰਬਾ ਜ਼ਖਮ ਹੋਇਆ, ਇਨਸਾਈਜ਼ ਵੂੰਡ ਜਿਹਨੂੰ ਅਸੀਂ ਕਹਿੰਦੇ ਆ, ਕਾਫੀ ਡੂੰਘਾ ਜ਼ਖਮ ਸੀਗਾ। ਤੇ ਉਸ ਤੋਂ ਬਾਅਦ ਜਦੋਂ ਆਇਆ, ਬਲੀਡਿੰਗ ਕਾਫੀ ਹੋ ਰਹੀ ਸੀ ਉਹਦੇ ਜ਼ਖਮ 'ਚ, ਐਸਐਮਓ ਆਫਿਸ ਵਿੱਚ ਵੀ ਬਲੱਡ ਡਿੱਗਿਆ ਉਹਦਾ ਆ ਕੇ ਇੱਥੇ। ਉਸ ਤੋਂ ਬਾਅਦ ਅਸੀਂ ਉਹਨੂੰ ਐਮਰਜੈਂਸੀ ਦੇ ਵਿੱਚ ਪੇਸ਼ੈਂਟ ਨੂੰ ਲੈ ਗਏ, ਗੁਰਸੇਵਕ ਸਿੰਘ ਕੰਪਿਊਟਰ ਉਪਰੇਟਰ ਨੂੰ। ਉੱਥੇ ਜਾ ਕੇ ਐਮਰਜੈਂਸੀ 'ਚ ਅਸੀਂ ਉਹਦੀ ਸਾਰਾ ਸਾਫ਼ ਬਲੱਡ ਨੂੰ ਸਾਫ਼ ਕੀਤਾ ਤੇ ਸਰਜਨ ਨੂੰ, ਔਨ ਡਿਊਟੀ ਡਾਕਟਰ ਸਾਰੇ ਅਸੀਂ ਇਕੱਠੇ ਹੋ ਗਏ। ਤਾਂ ਉਹ ਡਾਕਟਰ ਜਦੋਂ ਸਾਰੇ ਆ ਗਏ ਉੱਥੇ, ਉਹਦਾ ਇਲਾਜ ਸ਼ੁਰੂ ਕੀਤਾ ਸੀ। ਇਲਾਜ ਦੇ ਦੌਰਾਨ ਉਹਦੇ ਪਹਿਲਾਂ ਤਾਂ ਉਹਦਾ ਜੋ ਇੰਜਰੀਜ਼ ਨੋਟ ਕੀਤੀਆਂ ਗਈਆਂ, ਉਹਦੀਆਂ ਸਾਫ਼ ਕੀਤਾ ਗਿਆ ਜ਼ਖਮ ਨੂੰ। ਇੰਜਰੀਜ਼ ਨੋਟ ਕਰਨ ਤੋਂ ਬਾਅਦ ਉਹਦੀ ਸਟਿਚਿੰਗ ਕੀਤੀ ਗਈ। ਸਟਿਚਿੰਗ ਕਰਨ ਤੋਂ ਬਾਅਦ ਉਹਦੇ ਆਈਵੀ ਲਾਈਨ ਲਾ ਕੇ ਐਂਟੀਬਾਇਓਟਿਕਸ ਵਗੈਰਾ ਲਾਏ ਗਏ। ਹੁਣ ਵੀ ਪੇਸ਼ੈਂਟ ਸਾਡੇ ਕੋਲ ਦਾਖਲ ਹੈ, ਮਰੀਜ਼ ਸਾਡਾ ਹੁਣ ਇਸ ਟਾਈਮ ਹਾਲਤ ਖਤਰੇ ਚੋਂ ਬਾਹਰ ਹੈ ਜੀ, ਬਿਲਕੁਲ ਸਟੇਬਲ ਹੈ ਪੇਸ਼ੈਂਟ, ਕਿਸੇ ਤਰ੍ਹਾਂ ਦਾ ਕੋਈ ਦਿੱਕਤ
ਹਾਲਾਤ ਕਿਸ ਤਰ੍ਹਾਂ ਦੇ? ਕੀ ਕਰਦੇ, ਕੀ ਕਾਰਨ ਲੱਗਦਾ ਤੁਹਾਨੂੰ ਸਾਰਾ ਘਟਨਾ ਵਾਪਰੀ?
ਦੇਖੋ, ਸਾਰੀ ਮੰਗ ਤਾਂ ਇਹੀ ਹੈ ਵੀ ਸਾਡੇ ਕੋਲੇ ਇੱਥੇ ਓਟ ਕਲੀਨਿਕ ਹੈ, ਡਾਕਟਰ ਅੰਕੁਰ ਉਹਦੇ ਇੰਚਾਰਜ ਨੇ। ਉਹਦੇ ਵਿੱਚ 100 ਕੁ ਮਰੀਜ਼ ਡੇਲੀ ਸਾਡੇ ਕੋਲੇ ਨਸ਼ਾ ਛੁਡਾਊ ਕੇਂਦਰ ਦੇ ਵਿੱਚ ਦਵਾਈ ਲੈਣ ਵਾਸਤੇ ਆਉਂਦੇ ਨੇ। ਤਾਂ ਕਈ ਵਾਰ ਨਸ਼ੇ ਦੇ ਦੌਰਾਨ ਬੰਦੇ ਨੂੰ ਪਤਾ ਲੱਗਦਾ ਨਹੀਂ ਕਿ ਬੰਦੇ ਦੀ ਸੂਰਤ ਕਿਵੇਂ ਹੈ, ਕਿਵੇਂ ਨਹੀਂ ਹੈ। ਸੂਰਤ ਦੇ ਵਿੱਚ ਕਈ ਵਾਰ ਪੂਰੀ ਤਰ੍ਹਾਂ ਨਹੀਂ ਹੁੰਦਾ। ਉਹਦੇ ਵਿੱਚ ਜਦੋਂ ਮੂਡ ਡਿਸਆਰਡਰਸ ਹੁੰਦੇ ਨੇ, ਗੁੱਸਾ ਵੀ ਜਲਦੀ ਆ ਜਾਂਦਾ ਇੱਦਾਂ ਦੇ ਮਰੀਜ਼ਾਂ ਨੂੰ ਥੋੜ੍ਹੀ ਜਿਹੀ ਗੱਲ ਕਰਨ ਤੇ। ਤਾਂ ਉਹਦੇ ਵਿੱਚ ਅਸੀਂ ਪ੍ਰਸ਼ਾਸਨ ਨੂੰ ਅੱਜ DSP ਸਾਹਿਬ ਤੇ ਐਸਡੀਐਮ ਸਾਹਿਬ ਨਾਲ ਸਾਡੀ ਮੀਟਿੰਗ ਹੋਈ ਹੈ, ਤਹਿਸੀਲਦਾਰ ਸਾਹਿਬ ਉੱਠ ਕੇ ਹੁਣੀ ਮੇਰੇ ਤੋਂ ਗਏ ਆ, ਐਸਡੀਐਮ ਸਾਹਿਬ ਨੇ ਭੇਜਿਆ ਸੀ ਉਹਨਾਂ ਨੂੰ। ਉਹਦੇ 'ਚ ਪ੍ਰਸ਼ਾਸਨ ਸਾਹਮਣੇ ਅਸੀਂ ਇੱਕੋ ਹੀ ਮੰਗ ਕਰਦੇ ਹਾਂ ਵੀ ਇੱਕ ਤਾਂ ਜੋ ਸਾਡੇ EMPLOYEE ਤੇ ਕੰਪਿਊਟਰ ਉਪਰੇਟਰ ਤੇ ਜੋ ਇਹ ਬਰੂਟਲ ਅਟੈਕ ਹੋਇਆ ਹੈ, ਬਹੁਤ ਮੰਦਭਾਗੀ ਘਟਨਾ ਹੋਈ ਹੈ, ਇਹਦੇ ਅਗੇਂਸਟ FIR ਦਰਜ ਕਰਕੇ ਜਲਦ ਤੋਂ ਜਲਦ ਜੋ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਔਰ ਉਹਦੇ ਜੋ ਇੱਥੇ ਜੋ ਅਪਰਾਧੀ ਹੈ, ਜਿਸਨੇ ਇਹ ਕੰਮ ਕੀਤਾ ਹੈ, ਘਿਨਾਉਣੀ ਹਰਕਤ ਕੀਤੀ ਹੈ, ਉਸ ਨੂੰ ਮੁਲਜ਼ਮ ਨੂੰ ਜਲਦ ਤੋਂ ਜਲਦ ਅਰੈਸਟ ਕੀਤਾ ਜਾਵੇ। ਸੈਕਿੰਡ, ਸਾਡੀ ਜੋ ਪ੍ਰਸ਼ਾਸਨ ਸਾਹਮਣੇ ਇੱਕੋ ਹੀ ਇੱਕ ਮੰਗ ਹੈ ਕਿ ਡਾਕਟਰਾਂ ਤੇ ਪੈਰਾਮੈਡੀਕਲ ਸਟਾਫ ਜੋ ਇੱਥੇ ਦਿਨ ਰਾਤ ਆਪਣੀ ਤਨਦੇਹੀ ਨਾਲ ਤਲਵੰਡੀ ਸਾਬੋ ਸਰਕਾਰੀ ਹਸਪਤਾਲ ਵਿਖੇ ਕੰਮ ਕਰ ਰਿਹਾ ਹੈ, ਇੰਨੀ OPD 600 ਦੇ ਕਰੀਬ ਅਸੀਂ ਡੇਲੀ OPD ਦੇਖ ਰਹੇ ਹਾਂ ਔਰ ਜਿਸ ਚੋਂ ਕਿ 100 ਦੇ 80 ਤੋਂ ਲੈ ਕੇ 90 ਮਰੀਜ਼, 100 ਮਰੀਜ਼ ਦੇ ਕਰੀਬ ਸਾਡੇ ਕੋਲੇ ਨਸ਼ਾ ਛੁਡਾਊ ਜੋ ਕੇਂਦਰ ਹੈ, ਜਿਹਨੂੰ ਓਟ ਕਲੀਨਿਕ ਕਹਿੰਦੇ ਆ, ਉੱਥੇ ਦਵਾਈ ਲੈਣ ਆਉਂਦੇ ਹੈ। ਉਹਦੇ ਵਿੱਚ ਸਾਨੂੰ ਸੇਫਟੀ ਤੇ ਸਿਕਿਉਰਿਟੀ ਦਾ ਕੋਈ ਇੰਤਜ਼ਾਮ ਨਹੀਂ ਹੈ। ਉੱਥੇ ਫੀਮੇਲ ਡਾਕਟਰਸ ਵੀ ਕੰਮ ਕਰਦੇ ਹੈ, ਫੀਮੇਲ ਸਟਾਫ ਵੀ ਕੰਮ ਕਰਦਾ ਹੈ। ਤਾਂ ਅਸੀਂ ਇਹੀ ਪ੍ਰਸ਼ਾਸਨ ਅੱਗੇ ਪੁਰਜੋਰ ਡਿਮਾਂਡ ਕਰਦੇ ਹਾਂ, DSP ਸਾਹਿਬ ਨੂੰ ਵੀ ਅਸੀਂ ਕਹਿ ਕੇ ਭੇਜਿਆ ਹੈ ਕਿ ਦੋ ਮੁਲਾਜ਼ਮ ਸਾਨੂੰ ਪੁਲਿਸ ਦੇ, ਦੋ ਜਾਂ ਤਿੰਨ ਮੁਲਾਜ਼ਮ ਸਾਡੇ ਕੋਲੇ ਡਿਊਟੀ ਆਰ ਦੇ ਦੌਰਾਨ, ਜਿਸ ਟਾਈਮ ਐਕਸਟ੍ਰੀਮ ਰਸ਼ ਹੁੰਦਾ ਹੈ, ਪੀਕ ਦਾ ਰਸ਼ ਹੁੰਦਾ ਸਾਡੇ ਕੋਲੇ, ਉਸ ਟਾਈਮ ਤੈਨਾਤ ਕੀਤੇ ਜਾਣ।
ਕੀ ਮਾਮਲਾ ਹੈ ਸਾਰਾ, ਕੀ ਕਾਰਵਾਈ ਕੀਤੀ ਹੈ?
ਅੱਜ ਇੱਕ ਸੂਚਨਾ ਸਿਵਲ ਹਸਪਤਾਲ ਤਲਵੰਡੀ ਸਾਬੋ ਤੋਂ ਮੌਸੂਲ ਹੋਈ ਸੀ ਐਸਐਮਓ ਸਾਹਿਬ ਰਾਹੀਂ ਫੋਨ ਤੇ, ਤੇ ਜਿਹਦੇ ਸਬੰਧ ਦੇ ਵਿੱਚ ਇਹ ਪਤਾ ਲੱਗਿਆ ਸੀਗਾ ਵੀ ਇੱਕ ਉਪਰੇਟਰ ਹੈ ਜਿਹੜਾ ਬੁਪਰੋਨੋਰਫਿਨ ਨਾਂ ਦੀ ਦਵਾਈ ਜਿਹੜੀ ਸਰਕਾਰ ਵੱਲੋਂ ਸ਼ੁਰੂ ਕੀਤੀ ਹੋਈ ਹੈ, ਉਹਦੀਆਂ ਪਰਚੀਆਂ ਤੇ ਉਪਰੇਟਰ ਹੈ ਤੇ ਇੱਕ ਕੋਈ ਨਿਹੰਗ ਸਿੰਘ, ਜੋ ਕਾਲੂ ਸਿੰਘ ਨਾਂ ਦਾ ਕੋਈ ਨਿਹੰਗ ਸਿੰਘ ਹੈਗਾ, ਆਪਣਾ ਭਾਗੀ ਬੰਦਰ ਪਿੰਡ ਦਾ ਦੱਸਿਆ ਜਾਂਦਾ ਹੈ, ਤੇ ਉਹ ਆਪਣੇ ਇੱਥੇ ਗੋਲੀਆਂ ਲੈਣ ਆਇਆ ਸੀਗਾ ਤੇ ਗੋਲੀਆਂ ਨੂੰ ਲੈ ਕੇ ਜਦੋਂ ਉਪਰੇਟਰ ਨੇ ਦੱਸਿਆ ਵੀ ਇਹ ਕੋਰਮ ਤੇ ਨਿਯਮ ਦੇ ਅਨੁਸਾਰ ਹੀ ਜਿਹੜੀਆਂ ਦਿੱਤੀਆਂ ਜਾ ਸਕਦੀਆਂ, ਤਾਂ ਉਸ ਤੇ ਉਸ ਨਾਲ ਗਾਲੀ ਗਲੋਚ ਕਰਨ ਲੱਗਿਆ ਤੇ ਉਸ ਤੋਂ ਬਾਅਦ ਜਿਹੜੀ ਉਹਦੇ ਜਾਨ ਤੋਂ ਮਾਰਨ ਦੀ ਨੀਅਤ ਦੇ ਨਾਲ ਉੱਤੇ ਹਮਲਾ ਕਰਤਾ, ਜਿਹਦੇ ਕਰਕੇ ਉਹਦੇ ਜਿਹੜੀ ਹੈਗੀ ਹੈ, ਜਿਹਦੇ ਕਰਕੇ ਉਹਨੇ ਆਪਣੇ ਆਪ ਨੂੰ ਬਚਾਉਣ ਲਈ ਆਪਣਾ ਹੱਥ ਅੱਗੇ ਕਰਤਾ, ਜਿਹਦੇ ਉਹਦੇ ਹੱਥ ਤੇ ਕਾਫੀ ਜਿਹੜੀ ਹੈ ਸੱਟ ਲੱਗੀ ਹੈਗੀ ਹੈ। ਤੇ ਹੁਣ ਇਸ ਦੋਸ਼ੀ ਦੇ ਖਿਲਾਫ ਗੁਰਸੇਵਕ ਸਿੰਘ ਦੇ ਬਿਆਨਾਂ ਤੇ FIR lodge ਕਰਕੇ, ਮੁਕੱਦਮਾ ਦਰਜ ਕਰਕੇ ਇਹਨੂੰ ਕੱਲ੍ਹ ਨੂੰ ਛੇਤੀ ਗ੍ਰਿਫਤਾਰ ਕੀਤਾ ਜਾਵੇ।
ਡਾਕਟਰਾਂ ਦਾ ਆਰੋਪ ਲਾਇਆ ਕੋਈ ਉਹਨਾਂ ਨੂੰ ਸੁਰੱਖਿਆ ਦਾ ਪ੍ਰਬੰਧ ਨਹੀਂ ਹੈਗਾ ਉੱਥੇ ਤਾਂ ਕਹਿੰਦੇ ਕਈ ਵਾਰ ਹਮਲੇ ਹੋਏ ਆ ਪਹਿਲਾਂ ਵੀ, ਕੋਈ ਲੜਾਈ ਝਗੜਾ ਕਰਦਾ, ਕੋਈ ਲੜਾਈ ਝਗੜੇ ਵਾਲਾ ਕੇਸ ਆ ਜਾਂਦਾ, ਉਹ ਵੀ ਡਾਕਟਰਾਂ ਨਾਲ ਵੀ ਬਦਤਮੀਜ਼ੀ ਕੀਤੀ ਜਾਂਦੀ ਹੈਗੀ ਹੈ। ਦੂਸਰਾ ਸਰ, ਉਹਨਾਂ ਨੇ ਅੱਜ OPD ਵੀ ਬੰਦ ਕੀਤੀ ਹੈ ਕੁਝ ਸਮੇਂ ਲਈ।
ਨਹੀਂ, ਉਹਦੇ ਵਿੱਚ ਦੇਖੋ, ਡਾਕਟਰ ਸਾਹਿਬਾਨ ਨੂੰ ਸਾਰਿਆਂ ਨੂੰ ਮੈਂ ਆਪਣੇ ਨੰਬਰ, ਮੁੱਖ ਅਫਸਰ ਸਾਹਿਬਾਨ ਦੇ ਨੰਬਰ ਤੇ ਹੋਰ ਜਿਹੜੀ ਹੈ ਉਹਨਾਂ ਨੂੰ ਕਿਸੇ ਵੀ ਸਮੇਂ ਪੁਲਿਸ ਸਟੇਸ਼ਨ ਜਾਂ ਮੇਰੇ ਤੱਕ ਅਪਰੋਚ ਕਰਨ ਲਈ ਜਿਹੜੀ ਹੈਗੀ ਹੈ ਆਪਣੇ ਨੰਬਰ ਤੇ ਪ੍ਰੋਵਾਈਡ ਕੀਤੇ ਹੋਏ ਆ ਤੇ ਉਹਨਾਂ ਨੂੰ ਇਹ ਹਦਾਇਤ ਕੀਤੀ ਹੋਈ ਹੈ ਵੀ ਜਦੋਂ ਵੀ ਕੋਈ ਉਹਨਾਂ ਨੂੰ ਪ੍ਰੋਬਲਮ ਆਉਂਦੀ ਹੈ ਤਾਂ ਉਹ ਮੇਰੇ ਨਾਲ ਕਿਸੇ ਵੀ ਟਾਈਮ ਅੱਧੀ ਰਾਤ ਨੂੰ ਵੀ ਕੰਟੈਕਟ ਕਰ ਸਕਦੇ ਆ ਜੇ ਕੋਈ ਪ੍ਰੋਬਲਮ ਆਉਂਦੀ ਹੈ। ਇਸ ਤੋਂ ਇਲਾਵਾ ਮੈਂ ਗਾਹੇ ਬਗਾਹੇ ਖੁਦ ਮੁੱਖ ਅਫਸਰ ਥਾਣਾ ਤਲਵੰਡੀ ਸਾਬੋ ਤੇ ਹੋਰ ਸਟਾਫ ਮੇਰਾ ਵੱਖ-ਵੱਖ ਜਿਹੜੇ ਜਗ੍ਹਾ ਹੈਗੇ ਆ, ਹੌਟਸਪੌਟ ਹੈਗੇ ਆ, ਜਿੱਥੇ ਕੋਈ ਗਲਤ ਮਤਲਬ ਹੁੰਦੀਆਂ ਹੈਗੀਆਂ ਕਾਰਵਾਈਆਂ, ਉਹਨਾਂ ਤੇ ਅਸੀਂ ਆਪ ਰੇਡਾਂ ਕਰਕੇ ਤੇ ਕਾਸੋ ਆਪਰੇਸ਼ਨ ਚਲਾ ਕੇ ਉਹਨਾਂ ਤੇ ਜਿਹੜੀਆਂ FIR launch ਕੀਤੀਆਂ।
ਸਰ, ਅੱਜ ਵੀ ਗਸ਼ਤ ਆਪਰੇਸ਼ਨ ਚਲਾਇਆ ਤੁਸੀਂ?
ਹਾਂ, ਅੱਜ ਵੀ ਅਸੀਂ ਮਾਨਯੋਗ DGP ਸਾਹਿਬ ਦੇ ਹੁਕਮਾਂ ਦੇ ਅਨੁਸਾਰ ਤੇ ਮਾਨਯੋਗ SSP ਸਾਹਿਬ ਦੇ ਹੁਕਮਾਂ ਅਨੁਸਾਰ ਕਾਸੋ ਆਪਰੇਸ਼ਨ ਜਿਹੜਾ ਹੈ ਚਲਾਇਆ ਸੀਗਾ, ਜਿਹਦੇ ਵਿੱਚ ਵੀ ਅਸੀਂ ਜਿਹੜਾ ਮਤਲਬ ਕਾਰਵਾਈ ਕਰਨ ਜਾ ਰਹੇ ਹਾਂ।
ਕੁਝ ਫੜਿਆ ਜੀ?